ਹਾਂਜੀ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀ। ਮੈਂ ਕੁਝ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਾ। ਇਹ ChatJeevee 'ਤੇ ਨਾ ਮੈਂ ਇੱਕ ਚੈਨਲ ਲਈ ਥੰਬਨੇਲ ਬਣਾਉਣਾ ਸੀ, ਮੇਰਾ ਨਿਊਜ਼ ਚੈਨਲ ਆ, ਅਤੇ ਮੈਂ ਬਣਾਇਆ ਤਾਂ ਚੱਲਦਾ ਤਾਂ ਮੇਰਾ ਪਿਆ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਹੋਰ ਵਧੀਆ ਬਿਹਤਰ ਬਣਾਵਾਂ। ਅਤੇ ਮੈਂ ChatJeevee ਕਿਹਾ, ਟਰੂ ਨਿਊਜ਼ ਸੱਚੀਆਂ ਖਬਰਾਂ, ਕਿਰਪਾ ਕਰਕੇ ਮੈਨੂੰ ਇੱਕ ਥੰਬਨੇਲ ਬਣਾ ਕੇ ਦਿੱਤਾ ਜਾਵੇ ਜੋ ਮੈਂ ਆਪਣੇ ਚੈਨਲ ਦੀ ਪ੍ਰੋਫਾਈਲ ਪਿਕਚਰ 'ਤੇ ਲਗਾ ਸਕਾਂ। ਮੇਰੇ ਚੈਨਲ ਦਾ ਨਾਮ ਟਰੂ ਨਿਊਜ਼ ਸੱਚੀਆਂ ਖਬਰਾਂ ਹੈ ਅਤੇ ਮੈਨੂੰ ਵਧੀਆ ਜਿਹਾ ਸੋਹਣਾ ਜਿਹਾ ਪੰਜਾਬੀ ਥੰਬਨੇਲ ਤਿਆਰ ਕਰਕੇ ਦਿੱਤਾ ਜਾਵੇ, ਠੀਕ ਹੈ ਜੀ। ਅਤੇ ਉਹਨਾਂ ਵੇਖੋ ਜੀ, ਟਰੂ ਨਿਊਜ਼ 'ਤੇ ਲਿਖ ਦਿੱਤਾ ਅਤੇ ਅੱਗੇ ਚੱਚਾ ਉਹਨੇ ਪੰਜਾਬੀ ਦਾ ਪਾ ਕੇ ਅਤੇ ਨੰਨਾ ਹਿੰਦੀ ਦਾ ਪਾ ਕੇ ਅਤੇ ਨਿਊਜ਼ ਉਹਨੇ ਪੰਜਾਬੀ ਲਿਖਤਾ, ਠੀਕ ਆ। ਫਿਰ ਉਹਨੂੰ ਮੈਂ ਕਿਹਾ ਜੀ, ਪੰਜਾਬੀ ਵਿੱਚ ਜਿਹੜਾ ਟਰੂ ਨਿਊਜ਼ ਦੇ ਸਪੈਲਿੰਗ ਗਲਤ ਹੈ, ਕਿਰਪਾ ਕਰਕੇ ਇਹਨੂੰ ਠੀਕ ਕਰਕੇ ਬਣਾ ਕੇ ਦਿੱਤਾ ਜਾਵੇ। ਫਿਰ ਗਲਤ ਬਣਾ ਕੇ ਦਿੱਤਾ ਨੇ। ਚਲੋ ਜੀ, ਕਾਫੀ ਉਹਨਾਂ ਜੱਦੋ ਜਹਿਦ ਚੱਲੀ ਆ ਅਤੇ ਵਾਹਵਾ ਹੀ ਗੱਲਾਂ ਬਾਤਾਂ, ਕਦੀ ਉਹ ਲਾਲ ਰੰਗ ਦਾ ਬਣਾ ਕੇ ਦਾਂ ਤੁਹਾਨੂੰ, ਪੀਲਾ ਧਿਆਨ ਖਿੱਚਣ ਵਾਲਾ, ਇਹ ਉਹ, ਬਾਰ ਬਾਰ ਫਿਰ ਉਹੀ ਪੁੱਛੀ ਜਾਵੇ। ਮੈਂ ਹਾਂਜੀ ਤਿਆਰ ਕਰਕੇ ਦੇ ਦਿਓ ਮੈਨੂੰ ਛੇਤੀ। ਚਲੋ ਜੀ, ਉਹਨੇ ਫੇਰ ਮੇਰਾ ਦਿਮਾਗ ਖਾਣਾ ਇਹਨੇ ਸ਼ੁਰੂ ਕਰਤਾ ਜੀ। ਫੇਰ ਲਾਲ ਵਾਲਾ ਬਣਾ ਕੇ ਦੇਵਾਂ? ਮੈਂ ਹਾਂਜੀ, ਪੀਲਾ ਤਿਆਰ ਕਰਕੇ ਜਲਦੀ ਦਿਓ। ਅਤੇ ਕਾਫੀ ਜੱਦੋ ਜਹਿਦ ਫੇਰ ਚੱਲੀ ਅਤੇ ਉਹਨੇ ਫੇਰ ਉਹੀ ਪਤਾ ਨਹੀਂ ਚੈਟ ਜੀ ਇੱਥੇ ਨੇ ਇੱਕ ਫੇਰ ਮੈਨੂੰ ਬਣਾ ਕੇ ਦਿੱਤਾ ਅਤੇ ਇੱਥੇ ਨੇ ਲਿਖਤਾ ਟਰੂ ਨਿਊਜ਼, ਸਹੀ ਨਹੀਂ ਲਿਖਿਆ ਅਤੇ ਸਚੀਰਾ ਖਬਰਾਂ ਲਿਖਤਾ। ਠੀਕ ਹੈ ਜੀ, ਮੈਨੂੰ ਗੁੱਸਾ ਚੜ੍ਹਿਆ। ਮੈਂ ChatJeevee ਤੇ ਦੱਸੋ ਜੀ, ਤੈਨੂੰ ਲਾਹਨਤਾਂ ਪਾਉਣਾ ਹੋ ਜਾ। ਮੈਂ ਪਲੀਜ਼ ਤੁਹਾਡੇ ਹੁਣ ਸੱਚੀਆਂ ਖਬਰਾਂ ਦੇ ਸਪੈਲਿੰਗ ਗਲਤ ਹਨ, ਇਸ ਨੂੰ ਕਰੈਕਟ ਕਰਕੇ ਸਹੀ ਤਰੀਕੇ ਨਾਲ ਲਿਖਿਆ ਜਾਵੇ ਤਾਂ ਜੋ ਸੋਹਣਾ ਲੱਗੇ। ਸੱਚੀਆਂ ਦੀ ਜਗ੍ਹਾ ਸਚੀਰਾ ਲਿਖ ਦਿੱਤਾ ਹੈ, ਇਹ ਅੱਖਰ ਗਲਤ ਹਨ ਅਤੇ ChatJeevee ਇਹ ਗਲਤੀਆਂ ਨਹੀਂ ਕਰਦੀ ਚੰਗੀ ਲੱਗਦੀ। ਕਿਰਪਾ ਕਰਕੇ ਮੈਨੂੰ ਸਹੀ ਤਰੀਕੇ ਨਾਲ ਲਿਖਿਆ ਜਾਵੇ ਸੱਚੀਆਂ ਖਬਰਾਂ। ਤਾਂ ਮੰਨ ਗਿਆ ਉਹ ਜਿਹੜਾ ਗਈ ਆ ਜੋ ਵੀ ਹੈ, ਬਿਲਕੁਲ ਤੁਸੀਂ ਬਿਲਕੁਲ ਸਹੀ ਫੜਿਆ, ਠੀਕ ਆ। ਸੱਚੀਆਂ ਦੀ ਸਪੈਲਿੰਗ ਲੋਗੋ ਗਲਤ ਆ ਗਏ ਹਨ, ਉੱਤੇ ਸਚੀਰਾ ਬਣ ਗਿਆ ਸੀ। ਹੁਣ ਮੈਂ ਤੁਹਾਡੇ ਲਈ ਸਹੀ ਤਰੀਕੇ ਨਾਲ ਤਿਆਰ ਕਰਾਂਗਾ। ਮਤਲਬ ਕਿ ChatJeevee ਇਹ ਜਨਾਨੀ ਫੀਮੇਲ ਬੋਲਦੇ, ਪਰ ਇੱਥੇ ਗਾ ਯਾਨੀ ਕਿ ਪਿੱਛੇ ਬੰਦਾ ਬੋਲਣ ਚੜ੍ਹ ਰਿਹਾ ਕੋਈ। ChatJeevee ਲਿਖਤ ਸਹੀ ਹੋਵੇਗੀ, ਪਰ ਇਹਨੇ ਫਿਰ ਉਹੀ ਪੰਗਾ ਲੈਣਾ ਸ਼ੁਰੂ ਕਰਤਾ ਫਿਰ ਕਿ ਰੰਗ ਲਾਲ, ਜਿਹੜੀ ਬੈਕਗਰਾਉਂਡ ਪੀਲੇ ਅੱਖਰ, ਆਕਾਰ ਗੋਲ, YouTube profile picture ਲਈ ਕੀ ਤੁਸੀਂ ਚਾਹੋਗੇ? ਫਿਰ ਤੁਰੰਤ ਅਤੇ ਅੰਤਮ ਸਹੀ ਵਰਜਨ ਲਈ ਬਣਾਓ। ਅਤੇ ਹੁਣ ਮੈਂ ਲਿਖਣ ਲੱਗਾ ਸਹੀ ਅੰਤਮ ਵਰਜਨ, ਵੇਖੋ ਕੀ ਕਹਿੰਦੀ ਆ। ਹਾਂਜੀ, ਮੈਨੂੰ ਤਿਆਰ ਕਰਕੇ ਦਿੱਤਾ ਜਾਵੇ ਜਲਦੀ, ਬਿਲਕੁਲ ਸਹੀ ਇਸੇ ਤਰੀਕੇ ਦਾ, ਰੰਗ ਲਾਲ, ਬੈਕਗਰਾਉਂਡ ਪੀਲੇ ਅੱਖਰ ਵਾਲਾ, ਜਲਦੀ ਤਿਆਰ ਕਰਕੇ ਦਿੱਤਾ ਜਾਵੇ।
ਚਲੋ ਜੀ, ਹੁਣ ਮੈਂ ਲਿਖ ਦਿੱਤਾ ਤੇ ਹੁਣ ਵੇਖੋ ਫੇਰ ਇਹਨੇ ਕਹਿਣਾ ਕਿ ਹੁਣ ਬੜੇ ਲੋਕੀ ਡਏ ਇਹਦੇ ਮਗਰ, ਤੇ ਫੇਰ ਟਾਈਮ ਹੁਣ ਵੇਖੋ ਕੀ ਕਹਿੰਦੀ ਹੈ। ਆਖਰੀ ਲਾਸਟ ਵਾਲਾ ਤੁਸੀਂ ਤਿਆਰ ਕਰਕੇ ਦੇ। ਲਓ, ਸ਼ੁਕਰ ਆ, ਬੜੀ ਛੇਤੀ ਮਾਰਿਆ ਪੜਾਕ। ਨਹੀਂ ਬਈ, ਏਡੀ ਛੇਤੀ ਕਿੱਥੇ ChatGPT। Lots of people are creating image right now, so this might take a bit. Will we notify you when your image is ready. Ajay we time ਲੈਣ ਦੀ ਕਿ ਬੜੇ ਲੋਕੀ ਡਏ ਆ ਫੋਟੋਆਂ ਬਣਾਉਣ ਦੇ ਪਿੱਛੇ, ਤੇ ਅੱਗੇ ਕੀ ਚੰਨ ਚਾੜ੍ਹਦੀ ਆ, ਥੋੜ੍ਹਾ ਜਿਹਾ ਵੇਟ ਕਰ ਲਈਏ। ਚਲੋ ਮੈਂ ਵੀਡੀਓ ਪਾਊਜ਼ ਕਰਦਾ, ਉਸ ਤੋਂ ਬਾਅਦ ਤੁਹਾਨੂੰ ਫੇਰ ਦਿਖਾਉਂਦੇ ਕਿ ਚੈਟਜੀਪੀਟੀ ਹੁਣ ਕਰਨ ਕੀ ਡਈ ਮੇਰੇ ਨਾਲ। ਲਓ ਜੀ, ਚੈਟਜੀਪੀਟੀ ਨੇ ਇੱਕ ਹੋਰ ਸੱਪ ਕੱਢ ਮਾਰਿਆ ਅਗਲਾ। ਟਰੂ ਨਿਊਜ਼, ਸੰਜੀਦਾ ਖਬਰਾਂ ਲਿਖਤਾ ਈ। ਉਹ ਤੇਰਾ ਭਲਾ ਜੇ ਕਿ ਮਨਾ ਮੈਂ ਇਹਦੇ ਨੂੰ ਚੱਲ ਪਹਿਲਾਂ ਤੇ ਮੈਂ ਕਿਤੇ ਆਪ ਪੰਗਾ ਲੈ ਕੇ ਤੇ ਆਪ ਹੀ ਫੋਨ ਮੇਰਾ 24 ਅਲਟਰਾ ਵਾ ਤੇ ਇੱਥੇ ਤੇ ਐਡੀਟਿੰਗ ਮੈਂ ਆਪ ਹੀ ਕਰ ਲੈਣੀ ਸੀ। ਇੰਨਾ ਮੱਥਾ ਮਾਰਨ ਮਗਰੋਂ ਵੀ ਤੇ ਚੈਟਜੀਪੀਟੀ ਤੂੰ ਸਹੀ ਨਹੀਂ ਲਿਖਣ ਦੀ। ਤੇ ਅੱਗੇ ਤੁਸੀਂ ਵੇਖ ਲਓ ਜੀ, AI ਦਾ ਜ਼ਮਾਨਾ ਤੇ AI ਕੀ ਕਰਨ ਦਿਆ ਜੀ। ਤੇ ਵੀਡੀਓ ਜੇ ਤੁਹਾਨੂੰ ਪਸੰਦ ਆਵੇ ਨਾ, ਤੇ ਮੇਰੇ ਮਿੱਤਰੋ ਸ਼ੇਅਰ ਕਰ ਦਿਓ ਤੇ ਥੋੜ੍ਹੇ ਕਮੈਂਟਾਂ 'ਚ ਦੱਸਿਓ ਕਿ ਸਭ ਤੋਂ ਵਧੀਆ ਬੈਸਟ ਤਰੀਕਾ ਹੈ ਕਿਹੜਾ ਵਾ, ਜਿਹਦੇ ਤੋਂ ਅਸੀਂ ਲੋਗੋ ਤਿਆਰ ਕਰਾ ਲਈਏ ਆਪਣੇ ਕਿਸੇ ਚੈਨਲ ਦਾ। ਧੰਨਵਾਦ ਵੀ।